ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਪਣੇ ਪਿੰਡ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਨੜਾਵਾਲੀ ਦੇ ਵਿੱਚ ਆਪਣੇ ਘਰ ਦੇ ਵਿੱਚ ਪਹੁੰਚਿਆ ਲਵਪ੍ਰੀਤ ਸਿੰਘ ਨੇ ਭਰੇ ਮਨ ਨਾਲ ਕਿਹਾ ਕਿ ਪੰਜਾਹ ਲੱਖ ਰੁਪਇਆ ਲਗਾ ਕੇ ਉਹ ਵਿਦੇਸ਼ ਗਿਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤਾ ਜਾਵੇਗਾ ਤੇ ਵਾਪਸ ਆਪਣੇ ਘਰ ਪਰਤਣਾ ਪਵੇਗਾ। ਪਰ ਆਪਣੇ ਉੱਥੋਂ ਦੇ ਹਾਲਾਤ ਬਿਆਨ ਕਰਦਿਆਂ ਹੋਇਆਂ ਲਵਪ੍ਰੀਤ ਨੇ ਦੱਸਿਆ ਹੈ ਕਿ ਡੋਂਕੀ ਦਾ ਰਾਸਤਾ ਬੇਹੱਦ ਹੀ ਮਾੜਾ ਹੈ ਤੇ ਇਸ ਦੇ ਵਿੱਚ ਕਈ ਰਾਸਤੇ ਦੇ ਵਿੱਚ ਜਾਨਾਂ ਵੀ ਚਲੀਆਂ ਗਈਆਂ। ਦੱਸ ਦਈਏ ਕਿ ਅਸਿੱਧੇ ਤੌਰ ਤੇ ਅਮਰੀਕਾ ਦੀ ਚਾਹ ਰੱਖਣ ਵਾਲੇ ਨੌਜਵਾਨ ਲਗਾਤਾਰ ਡੋਂਕੀ ਦਾ ਰਾਸਤਾ ਅਪਣਾਉਂਦੇ ਹੋਏ ਵਿਦੇਸ਼ ਤੇ ਜਾ ਰਹੇ ਹਨ, ਪਰ ਜਦੋਂ ਤੋਂ ਡੋਨਾਲਡ ਟਰੰਪ ਸਰਕਾਰ ਬਣੀ ਹੈ, ਉਹਨਾਂ ਵੱਲੋਂ ਸਖਤੀ ਦਿਖਾਉਂਦੇ ਹੋਏ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਪਹੁੰਚੇ ਨੌਜਵਾਨਾਂ ਨੂੰ ਵਾਪਸ ਦਾ ਰਾਹ ਦਿਖਾਇਆ ਜਾ ਰਿਹਾ ਹੈ। ਸੋ ਇਸੇ ਦੌਰਾਨ ਕੱਲ੍ਹ ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ ਫਲਾਈਟ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਗਿਆਰਾਂ ਨੌਜਵਾਨ ਸਨ, ਜਿਨ੍ਹਾਂ ਦੇ ਵਿੱਚ ਇੱਕ ਲਵਪ੍ਰੀਤ ਸਿੰਘ ਜੋ ਕਿ ਪਿੰਡ ਨੜਾਵਾਲੀ ਦਾ ਰਹਿਣ ਵਾਲਾ ਹੈ।
ਮੰਗ ਚਾਹੁੰਦੇ ਆ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ, ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਨੌਕਰੀ ਮਿਲੇ ਬੇਟੇ ਨੂੰ। ਕਿਉਂ ਸਾਡੀ ਜੋ ਵੀ ਜਾਇਦਾਦ ਸੀ, ਪੈਲੀ ਸੀ ਜਿੰਨੀ ਵੀ, ਅਸੀਂ ਸਭ ਕੁਝ ਵੇਚ ਛੱਡਿਆ ਵਾ। ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ। ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ, ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ। ਤੇ ਸਾਡੇ ਬੇਟੇ ਦੀ ਹੈਲਪ ਹੋਣੀ ਚਾਹੀਦੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੀ। ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ? ਤਾਂ ਸਰਕਾਰ ਕੋਲ ਸਾਡੀ ਇਹੀ ਮੰਗ ਹੈ ਤਾਂ ਸਾਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੇ ਪੈਸੇ ਵਾਪਸ ਹੋਣ।
ਦਸ ਗਿਆਰਾਂ ਵਜੇ ਸਾਨੂੰ ਕੈਂਪ ਵਿੱਚੋਂ ਕੱਢ ਲਿਆ, ਕਮਰਿਆਂ ਵਿੱਚੋਂ। ਭਾਜੀ ਸਾਨੂੰ ਉਦੋਂ ਹੀ ਬਾਹਰ ਕੱਢ ਕੇ ਸਾਡੇ ਹੱਥ ਕੜੀਆਂ ਆਸ ਇਸ ਤਰੀਕੇ ਨਾਲ ਬੰਨ੍ਹਤੀਆਂ ਸੀ ਤੇ ਸਾਨੂੰ ਬਹਾਲ ਛੱਡਿਆ ਸੀ। ਸਾਨੂੰ ਇਦਾਂ ਬੱਸੇ ਲੈ ਗਏ, ਬੱਸੇ ਵੀ ਭਾਜੀ ਤਿੰਨ ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਹਾਂ। ਤੇ ਭਾਜੀ ਜੇ ਤੁਹਾਨੂੰ ਕਹੀਏ ਖਾਣ ਪੀਣ ਦਾ, ਖਾਣ ਪੀਣ ਦਾ ਭਾਜੀ ਮੱਠੀਆਂ ਜਿਹੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ, ਖਾਂਦੇ ਭਾਜੀ ਗਲੇ ਨੂੰ ਲੱਗਦੀਆਂ ਸੀ, ਇੱਕ ਹਿਸਾਬ ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ। ਹੁਣ ਅਸੀਂ ਇਦਾਂ ਭਾਜੀ ਪਾਣੀ ਪੀ ਕੇ ਮਾੜਾ ਮੋਟਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਹਾਂ। ਇੱਥੇ ਆ ਕੇ ਸਾਨੂੰ ਅੰਮ੍ਰਿਤਸਰ ਰੋਟੀ ਖਾਣ ਨੂੰ ਮਿਲੀ ਹੈ। ਹਾਂਜੀ, ਸੋ ਫਿਲਹਾਲ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ, ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜ੍ਹੀ ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ, ਪ੍ਰੈਸ ਵਾਲਿਆਂ ਨੇ ਕੀ ਗੱਲਬਾਤ ਹੋਈ, ਉਹ ਗੱਲਬਾਤ ਕੀਤੀ।
ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ, ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ ਤੇ ਏਜੰਟ ਦੀ ਕਾਰਵਾਈ ਉਹ ਸਰਕਾਰ ਜਾਣੇ, ਸਰਕਾਰ ਨੇ ਕੀ ਕਰਨਾ ਕੀ ਨਹੀਂ। ਮੈਨੂੰ ਮੇਰੇ ਪੈਸੇ ਦਵਾਏ ਜਾਣ, ਮੇਰੀ ਮਦਦ ਕੀਤੀ ਜਾਏ, ਮੈਂ ਹੋਰ ਕੁਝ ਨਹੀਂ ਚਾਹੁੰਦਾ, ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ। ਮੈਂ ਤੁਹਾਨੂੰ ਆਪਣੀ ਗੱਲ ਦੱਸਣਾ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਫੌਜੀ ਨੇ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਫੌਜੀ ਨੇ, ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ ਤੇ ਅੱਗੋਂ ਮੇਰੇ ਸ਼ਰੀਕੇ 'ਚ ਮੇਰਾ ਇੱਕ ਹੋਰ ਵੀਰ, ਉਹ ਵੀ ਫੌਜ 'ਚ ਨੇ। ਤੇ ਭਾਜੀ ਮੈਨੂੰ ਵੀ ਬਹੁਤ ਸ਼ੌਂਕ ਸੀ, ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ 'ਚ ਭਰਤੀ ਹੋਣਾ। ਮੈਂ ਭਾਜੀ ਦਸਵੀਂ 'ਚ ਮੈਂ ਇੱਕ ਹਿਸਾਬ ਦੀ ਤਿਆਰੀ ਸ਼ੁਰੂ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ। ਉਸ ਤੋਂ ਬਾਅਦ ਕਿ ਜਦੋਂ ਆਹ ਖਬਰ ਆਈ ਹੈ ਕਿ ਚਾਰ ਸਾਲ ਦੀ ਨੌਕਰੀ ਹੈ, ਤੇ ਭਾਜੀ ਹੁਣ ਅਸੀਂ ਚਾਰ ਸਾਲ ਦੀ ਨੌਕਰੀ 'ਚ ਕੀ ਕਰਾਂਗੇ? ਚਾਰ ਸਾਲ ਦੀ ਨੌਕਰੀ 'ਚ ਨਾ ਸਾਨੂੰ ਕੋਈ ਫਾਇਦਾ, ਨਾ ਕੁਝ ਕਰ ਸਕਦੇ ਹਾਂ। ਇੱਕ ਹਿਸਾਬ ਦਾ ਸਾਡੇ ਸਰੀਰ ਗਾਲਦੇ ਆ। ਭਾਜੀ ਤੁਸੀਂ ਉਹ ਪਿੱਛੇ ਜੀ ਉਹ ਵੀ ਵੀਡੀਓ ਆਈ ਹੋਣੀ ਹੈ ਕਿ ਚਾਰ ਸਾਲ ਦੀ ਨੌਕਰੀ 'ਚ ਇੱਕ ਮੁੰਡਾ ਸ਼ਹੀਦ ਹੋਇਆ, ਉਹ 'ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ। ਜੋ ਵੀ ਜਿੱਥੇ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ, ਜੋ ਵੀ ਮੁਆਵਜ਼ਾ ਦਿੱਤਾ। ਹੁਣ ਭਾਜੀ ਇਹ 'ਚ ਅਸੀਂ ਕੀ ਕਰੀਏ? ਅਸੀਂ ਬਾਹਰ ਦਾ ਹੀ ਰੂਟ ਲੱਭਣਾ, ਹੋਰ ਕੀ ਕਰੀਏ ਇਹ 'ਚ? ਭਾਜੀ ਬਹੁਤ ਜ਼ਿਆਦਾ ਨੇ ਉੱਥੇ, ਘੱਟੋ ਘੱਟ ਵੀ ਅੱਠ ਬੈਰ ਅੱਠ ਬੈਰਗਾਂ ਨੇ ਤੇ ਅੱਠ ਬੈਰਗਾਂ 'ਚ ਇੱਕ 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 ਬੈਰਗ 'ਚ ਚਾਰ ਚਾਰ ਕਮਰੇ ਨੇ। ਤੇ ਹੁਣ ਚਾਰ ਚਾਰ ਕਮਰੇ ਲਾ ਲਓ ਆਪਣੇ ਆਪ ਹਿਸਾਬ ਕਿ ਅਸੀਂ ਇੱਕ ਕਮਰੇ 'ਚ ਚਾਲੀ ਜਾਂਦੇ ਹਾਂ ਤੇ ਚਾਲੀ ਤੇ ਆਪੇ ਲਾ ਲਓ ਕਿ ਘੱਟੋ ਘੱਟ ਦੋ ਚਾਰ ਹਜ਼ਾਰ ਤੇ ਇੱਥੇ ਹੋਏਗਾ ਹੀ ਬੰਦਾ। ਹੁਣ ਕਿੰਨੇ ਆਉਣਗੇ ਤੇ ਤੁਸੀਂ ਆਪੇ ਹਿਸਾਬ ਲੱਗੇਗਾ।